ਵਿਧਾਨ ਸਭਾ ਦੀ ਚੋਣਾਂ ਹੋਣੀਆਂ ਨੇ ਤੇ ਉਹਨੂੰ ਤਿਆਰੀਆਂ ਨੂੰ ਲੈ ਕੇ ਅੱਜ ਇੱਕ ਰੈਲੀ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਰੱਖੀ ਗਈ। ਜਿੰਨੀ ਦੇਰ ਤੱਕ ਇੱਥੇ ਜੌਬਸ ਪ੍ਰੋਵਾਈਡ ਨਹੀਂ ਕਰਾਈਆਂ ਜਾਣਗੀਆਂ, ਬੇਰੁਜ਼ਗਾਰੀ ਨੂੰ ਦੂਰ ਨਹੀਂ ਕੀਤਾ ਜਾਏਗਾ, ਉਨੀ ਦੇਰ ਤੱਕ ਇਹਨਾਂ ਰੈਲੀਆਂ ਦਾ ਜਾਂ ਇਹਨਾਂ ਅੰਕੜਿਆਂ ਦਾ ਕੋਈ ਬੈਨੀਫਿਟ ਨਹੀਂ ਹੈ। ਆਮ ਜਨਤਾ ਨੂੰ ਇਸ ਰੈਲੀ ਨਾਲ ਬਹੁਤ ਖੱਜਲ ਖੁਆਰ ਹੋਣਾ ਪਿਆ। ਸਰਕਾਰੀ ਬੱਸਾਂ ਜਿਹੜੀਆਂ ਨੇ ਸਰਕਾਰ ਦੇ ਕਬਜ਼ੇ 'ਚ ਚਲੀਆਂ ਗਈਆਂ ਸੀ, ਲੋਕਾਂ ਨੂੰ ਕਈ ਜਗ੍ਹਾ ਦੇ ਉੱਤੇ ਬੱਸਾਂ ਨਹੀਂ ਮਿਲੀਆਂ। ਪੂਰਾ ਸਰਕਾਰੀ ਤੰਤਰ ਜਿਹੜਾ ਹੈ ਉਸ ਦਾ ਇਸਤੇਮਾਲ ਇਸ ਰੈਲੀ ਨੂੰ ਸਕਸੈਸਫੁਲ ਬਣਾਉਣ ਵਾਸਤੇ ਕੀਤਾ ਗਿਆ। ਇਸੇ ਤੰਤਰ ਦੇ ਖਿਲਾਫ ਕਿਸੇ ਵੇਲੇ ਭਗਵੰਤ ਮਾਨ ਹੋਰੀਂ ਬੋਲਦੇ ਨਜ਼ਰ ਆਉਂਦੇ ਸੀ। ਬਿਨਾਂ ਨਾਮ ਲਏ ਬਿਕਰਮ ਮਜੀਠੀਆ ਅਤੇ ਹੋਰ ਲੋਕਾਂ ਤੇ ਵੀ ਤੰਜ ਕੱਸੇ ਨੇ। ਜੋ ਚੀਜ਼ ਸਰਕਾਰ ਵੱਲੋਂ ਦਿਖਾਈ ਜਾ ਰਹੀ ਹੈ, ਕਿਤਾਬਾਂ 'ਚ ਬਹੁਤ ਵਧੀਆ ਲੱਗਦੀ ਹੈ, ਰੈਲੀਆਂ 'ਚ ਬਹੁਤ ਵਧੀਆ ਲੱਗਦੀ ਹੈ, ਲੀਡਰਾਂ ਦੇ ਮੂੰਹ ਤੇ ਬਹੁਤ ਵਧੀਆ ਲੱਗਦੀ ਹੈ, ਲੇਕਿਨ ਜ਼ਮੀਨੀ ਪੱਧਰ ਤੇ ਤੁਸੀਂ ਅਗਰ ਵੇਖੋ ਤਾਂ ਇਹ ਅਸਲੀਅਤ ਨਜ਼ਰ ਨਹੀਂ ਆ ਰਹੀ। ਅਸਲੀਅਤ ਹੋਰ ਹੈ ਕਿ ਪੰਜਾਬ 'ਚ ਨਸ਼ਾ ਹਾਲੇ ਮੁੱਕਿਆ ਨਹੀਂ ਹੈ। ਅੱਜ ਵੀ ਨਸ਼ੇ ਦਾ ਬੋਲਬਾਲਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ 'ਚ ਸੀ। ਪੇਂਡੂ ਬੰਦੇ ਨੂੰ ਦੇਖ ਲਓ, ਉਹਨੂੰ ਪਤਾ ਜ਼ਰੂਰ ਹੁੰਦਾ ਕਿ ਸਾਡੇ ਪਿੰਡ 'ਚ ਨਸ਼ਾ ਕੌਣ ਵੇਚਦਾ, ਲੇਕਿਨ ਨਾਮ ਨਹੀਂ ਲੈਂਦੇ। ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ ਔਰ ਬੀਤੇ ਦਿਨੀਂ ਅੰਮ੍ਰਿਤਸਰ 'ਚ ਮਾਮਲਾ ਆਇਆ ਸੀ ਜਿੱਥੇ ਕਿ ਇੱਕ ਪੁਲਿਸ ਵਾਲੇ ਦਾ ਬੇਟਾ ਜਦੋਂ ਜਿਹੜਾ ਹੈ ਉਹਦੀ ਜਾਨ ਚਲੀ ਜਾਂਦੀ ਹੈ। ਕੱਲੀ ਰੈਲੀਆਂ ਨਾਲ ਨਸ਼ਾ ਨਹੀਂ, ਬਲਕਿ ਕੰਮ ਕਰਨ ਦੇ ਨਾਲ ਨਸ਼ਾ ਮੁੱਕੇਗਾ।
Moga ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਰੈਲੀ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਤੋਂ ਬਾਅਦ ਸਿਆਸੀ ਮਾਹੌਲ ਹੋਰ ਗਰਮਾ ਗਿਆ ਹੈ। ਤਾਂ ਇਸ ਬਾਰੇ ਹੀ ਅੱਜ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ Moga ਦੇ ਵਿੱਚ ਸਿਆਸੀ ਰੈਲੀ ਜੋ ਹੈ ਉਹ ਕੱਢੀ ਗਈ ਹੈ, ਤਾਂ ਕੀ ਮਾਇਨੇ ਨੇ ਇਸ ਰੈਲੀ ਦੇ?
ਦੇਖੋ, ਯੁੱਧ ਨਸ਼ਿਆਂ ਦੇ ਵਿਰੁੱਧ ਸੀ, ਪਰ ਜਿਹੜਾ ਨਾ ਯੁੱਧ ਰਾਜਨੀਤੀ ਦੇ ਵਿਰੁੱਧ ਸੀ। ਦੇਖੋ, ਇਸ ਸਾਲ ਦੇ ਵਿੱਚ ਹੀ ਜਿਹੜੇ ਨੇ ਇਸ ਵੇਲੇ ਜਿਹੜੇ ਵਿਧਾਨ ਸਭਾ ਦੀ ਚੋਣਾਂ ਹੋਣੀਆਂ ਨੇ ਤੇ ਉਹਨੂੰ ਤਿਆਰੀਆਂ ਨੂੰ ਲੈ ਕੇ ਅੱਜ ਇੱਕ ਰੈਲੀ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਰੱਖੀ ਗਈ। ਦੇਖੋ, ਇਸ ਤੋਂ ਪਹਿਲਾਂ ਤੇ ਰੈਲੀ ਸੀ, ਪਰ ਆਮ ਜਨਤਾ ਨੂੰ ਇਸ ਰੈਲੀ ਨਾਲ ਬਹੁਤ ਖੱਜਲ ਖੁਆਰ ਹੋਣਾ ਪਿਆ। ਤੁਸੀਂ ਵੇਖੋ ਕਿ ਅੱਜ ਪੰਜਾਬ ਭਰ ਦੇ ਵਿੱਚ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਇੱਕ ਸਰਕਾਰ ਦੇ ਕਬਜ਼ੇ 'ਚ ਚਲੀਆਂ ਗਈਆਂ ਸੀ। ਲੋਕਾਂ ਨੂੰ ਕਈ ਜਗ੍ਹਾ ਦੇ ਉੱਤੇ ਬੱਸਾਂ ਨਹੀਂ ਮਿਲੀਆਂ ਔਰ ਕਈ ਜਗ੍ਹਾ ਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਇਹ ਇਸ ਰੈਲੀ ਦਾ ਜਿਹੜਾ ਇੱਕ ਸਭ ਤੋਂ ਵੱਡਾ ਡਰਾਬੈਕ ਸੀ, ਜਿਹੜਾ ਅੱਜ ਸਿੱਧੇ ਤੌਰ ਤੇ ਨਜ਼ਰ ਆਇਆ, ਜਿਹਦੇ ਨਾਲ ਜਨਤਾ ਖੱਜਲ ਖੁਆਰ ਹੁੰਦੀ ਨਜ਼ਰ ਆਈ। ਕਈ ਸਿਆਸੀ ਆਗੂਆਂ ਨੇ ਤਸਵੀਰਾਂ ਵੀ ਇਸ ਤਰ੍ਹਾਂ ਦੀਆਂ ਪੋਸਟ ਕੀਤੀਆਂ, ਇੱਥੋਂ ਤੱਕ ਕਿ ਇੱਕ ਆਡੀਓ ਵੀ ਜਾਰੀ ਕੀਤੀ ਗਈ ਸੁਖਪਾਲ ਖਹਿਰਾ ਹੋਣਾਂ ਵੱਲੋਂ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼ਰੇਆਮ ਕਿਹਾ ਜਾ ਰਿਹਾ ਕਿ ਬੱਸਾਂ ਦੇ ਵਿੱਚ ਜਿਹੜੇ VDC ਨੇ, ਵਿਲੇਜ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰਸ ਨੇ ਜਾਂ ਜਿਹੜੇ ਮੁਖੀ ਨੇ, ਤੇ ਉਹ ਜਾ ਕੇ ਇੱਦਾਂ ਦਾ ਉਹਨਾਂ ਦਾ ਇਸਤੇਮਾਲ ਕਰਨ। ਤਾਂ ਇੱਥੋਂ ਦੀ ਸਾਫ਼ ਜ਼ਾਹਰ ਹੈ ਕਿ ਪੂਰਾ ਸਰਕਾਰੀ ਤੰਤਰ ਜਿਹੜਾ ਹੈ, ਉਸ ਦਾ ਇਸਤੇਮਾਲ ਇਸ ਰੈਲੀ ਨੂੰ ਸਕਸੈਸਫੁਲ ਬਣਾਉਣ ਵਾਸਤੇ ਕੀਤਾ ਗਿਆ। ਔਰ ਇਸ ਕਰਕੇ ਕੀਤਾ ਕਿ ਨਾਮ ਜ਼ਰੂਰ ਯੁੱਧ ਨਸ਼ਿਆਂ ਵਿਰੁੱਧ ਰੱਖਿਆ, ਲੇਕਿਨ ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਇਸ ਰੈਲੀ ਦੇ ਵਿੱਚ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਗਿਆ। ਔਰ ਇਸੇ ਤੰਤਰ ਦੇ ਖਿਲਾਫ ਕਿਸੇ ਵੇਲੇ ਭਗਵੰਤ ਮਾਨ ਹੋਰੀ ਬੋਲਦੇ ਨਜ਼ਰ ਆਉਂਦੇ ਸੀ, ਲੇਕਿਨ ਅੱਜ ਖੁਦ ਹੀ ਉਸ ਤੰਤਰ ਨੂੰ, ਇਸ ਮੈਥਡ ਨੂੰ ਇਸਤੇਮਾਲ ਕਰਦੇ ਨਜ਼ਰ ਆ ਰਹੇ ਨੇ। ਦੂਸਰੇ ਤੌਰ ਤੇ ਅਗਰ ਗੱਲ ਕਰੀਏ ਤਾਂ ਭਗਵੰਤ ਮਾਨ ਨੂੰ ਲੈ ਕੇ ਬਹੁਤ ਵੱਡਾ ਸਸਪੈਂਸ ਸੀਗਾ ਕਿ ਕੀ ਭਗਵੰਤ ਮਾਨ ਇਸ ਰੈਲੀ 'ਚ ਜਾਂਦੇ ਨੇ, ਕਿਉਂਕਿ ਜਦੋਂ ਵੀ ਭਗਵੰਤ ਮਾਨ, ਇਸ ਪਾਰਟੀ ਦੇ ਵਿੱਚ ਇੱਕ ਨਵੀਂ ਚੀਜ਼ ਹੈ ਕਿ ਜਦੋਂ ਵੀ ਭਗਵੰਤ ਮਾਨ ਹਸਪੀਟਲ ਜਾਂਦੇ ਨੇ ਤਾਂ ਸਿਆਸਤ ਗਰਮਾ ਜਾਂਦੀ ਹੈ। ਦੇਖੋ, ਇਹ ਚੀਜ਼ ਇੱਕ ਅਲੱਗ ਨਜ਼ਰ ਆਉਂਦੀ ਹੈ। ਔਰ ਉਸ ਦੇ ਵਿੱਚ ਭਗਵੰਤ ਮਾਨ ਹੋਣਾਂ ਵੱਲੋਂ ਅੱਜ ਪਹਿਲਾਂ ਟਵੀਟ ਕੀਤਾ ਗਿਆ ਕਿ ਅੱਜ ਰੈਲੀ 'ਚ ਮਿਲਦੇ ਹਾਂ ਜੀ ਤੇ ਮੈਂ ਪਹੁੰਚ ਰਿਹਾ ਹਾਂ। ਤਾਂ ਉਸ ਤੋਂ ਬਾਅਦ ਅੱਜ ਉਹ ਰੈਲੀ ਕਰਦੇ ਨਜ਼ਰ ਆਏ ਔਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸੀ, ਉਸ ਦਾ ਸੈਕੰਡ ਚੈਪਟਰ ਜਿਹੜਾ, ਉਸ ਦੇ ਵਿੱਚ ਅੱਜ ਉਹ ਬੋਲਦੇ ਨਜ਼ਰ ਆਏ। ਦੇਖੋ, ਜਿਹੜਾ ਤੀਸਰਾ ਮੇਨ ਫੈਕਟਰ ਸੀ ਕਿ ਅੱਜ ਉਹਨਾਂ ਨੇ ਖੁੱਲ੍ਹ ਕੇ ਆਪਣੇ ਵਿਰੋਧੀਆਂ ਨੂੰ ਵੀ ਜਵਾਬ ਦਿੰਦੇ ਨਜ਼ਰ ਆਏ ਨੇ ਕਿ ਦੇਖੋ ਮੈਂ ਹਾਂ। ਦੂਸਰਾ ਉਸੇ ਜਿਹੜਾ ਥਰਡ ਪੁਆਇੰਟ ਦਾ ਚੈਪਟਰ ਹੈ ਕਿ ਉਸ ਦੇ ਵਿੱਚ ਉਹਨਾਂ ਨੇ ਬਿਨਾਂ ਨਾਮ ਲਏ ਬਿਕਰਮ ਮਜੀਠੀਆ ਅਤੇ ਹੋਰ ਲੋਕਾਂ ਤੇ ਵੀ ਤੰਜ ਕੱਸੇ ਨੇ। ਪਰ ਇਸ ਪੂਰੀ ਰੈਲੀ ਦਾ ਮਕਸਦ, ਅਗਰ ਰੈਲੀ ਨੂੰ ਹੀ ਮੰਨ ਕੇ ਚੱਲੀਏ ਤੇ ਇਦਾਂ ਲੱਗਦਾ ਜਿੱਦਾਂ ਪੰਜਾਬ 'ਚ ਨਸ਼ੇ ਦਾ ਖਾਤਮਾ ਹੋ ਚੁੱਕਾ ਹੈ। ਪਰ ਅਸਲੀਅਤ ਹੋਰ ਹੈ ਕਿ ਪੰਜਾਬ 'ਚ ਨਸ਼ਾ ਹਾਲੇ ਮੁੱਕਿਆ ਨਹੀਂ ਹੈ। ਪੰਜਾਬ ਦੇ ਵਿੱਚ ਬੀਤੇ ਕੁਝ ਸਮੇਂ ਦੇ ਵਿੱਚ ਨਸ਼ੇ ਦੀਆਂ ਐਸੀਆਂ ਵਾਰਦਾਤਾਂ ਸਾਹਮਣੇ ਆਈਆਂ, ਨਸ਼ੇ ਦੇ ਨਾਲ ਜੁੜੀਆਂ ਹੋਈਆਂ, ਜਿਹਦੇ ਨਾਲ ਕਿ ਪੰਜਾਬ ਨੂੰ ਕਾਲਾ ਦਾਗ ਲੱਗਦਾ ਨਜ਼ਰ ਆਇਆ। ਦੇਖੋ, ਇਹ ਜੋ ਚੀਜ਼ ਸਰਕਾਰ ਵੱਲੋਂ ਦਿਖਾਈ ਜਾ ਰਹੀ ਹੈ, ਕਿਤਾਬਾਂ 'ਚ ਬਹੁਤ ਵਧੀਆ ਲੱਗਦੀ ਹੈ, ਰੈਲੀਆਂ 'ਚ ਬਹੁਤ ਵਧੀਆ ਲੱਗਦੀ ਹੈ, ਲੀਡਰਾਂ ਦੇ ਮੂੰਹ ਤੇ ਬਹੁਤ ਵਧੀਆ ਲੱਗਦੀ ਹੈ, ਲੇਕਿਨ ਜ਼ਮੀਨੀ ਪੱਧਰ ਤੇ ਤੁਸੀਂ ਅਗਰ ਵੇਖੋ ਤਾਂ ਇਹ ਅਸਲੀਅਤ ਨਜ਼ਰ ਨਹੀਂ ਆ ਰਹੀ। ਅੱਜ ਵੀ ਨਸ਼ੇ ਦਾ ਬੋਲਬਾਲਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ 'ਚ ਸੀ। ਅਸੀਂ ਇਹ ਨਹੀਂ ਕਹਿ ਰਹੇ ਕਿ ਪਿਛਲੀਆਂ ਸਰਕਾਰਾਂ ਨੇ ਘੱਟ ਕੀਤਾ। ਦੇਖੋ, ਇਹ ਜਿਹੜਾ ਇੱਕ ਮੈਨਸ ਹੈ ਨਾ, ਜਿਹੜਾ ਇੱਕ ਦਰਦ ਹੈ ਔਰ ਜਿਹੜਾ ਦੁਖਾਂਤ ਹੈ ਪੰਜਾਬ ਦਾ, ਜਿਹਦੇ ਤੇ ਅੱਜ ਸਭ ਤੋਂ ਜ਼ਿਆਦਾ ਰਿਸਰਚ, ਸਰਚ ਔਰ ਦੋਨੋਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ, ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਸਰਕਾਰ ਆਪਣੇ ਅੰਕੜੇ ਪ੍ਰਦਰਸ਼ਿਤ ਕਰ ਰਹੀ ਹੈ, ਪਰ ਜਿਹੜੀ ਜ਼ਮੀਨੀ ਹਕੀਕਤ ਹੈ ਉਹ ਬਹੁਤ ਅਲੱਗ ਹੈ। ਹਾਲੇ ਵੀ ਅੱਜ ਵੀ ਪੰਜਾਬ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਕਿ ਤਕਰੀਬਨ ਜਿੰਨੀ ਵੀ ਪ੍ਰੈਸ ਕਾਨਫਰੰਸ ਪੁਲਿਸ ਕਰਦੀ ਹੈ, ਜਿੰਨੇ ਵੀ ਪੁਲਿਸ ਬੰਦੇ ਫੜਦੀ ਹੈ, ਉਹਦੇ ਚੋਂ 80% ਲੋਕ ਐਸੇ ਨੇ ਜਿਹੜੇ ਕਿ ਉਸ ਜੁਰਮ ਦੀ ਦਲਦਲ ਦੇ ਵਿੱਚ ਫਸਦੇ ਇਸ ਕਰਕੇ ਪਏ ਆ ਕਿ ਉਹ ਇਸ ਨਸ਼ੇ ਦੇ ਆਦੀ ਨੇ।
ਤਾਂ ਇਸ ਕਰਕੇ ਜੇਕਰ ਤੁਸੀਂ ਕਹੋ ਕਿ ਸਰਕਾਰ ਦੀ ਅੰਕੜੇ, ਸਰਕਾਰ ਦੀ ਬਿਆਨਬਾਜ਼ੀਆਂ ਦੇ ਮੁਤਾਬਕ ਜ਼ਰੂਰ ਨਸ਼ਾ ਖਤਮ ਹੋ ਗਿਆ, ਲੇਕਿਨ ਜ਼ਮੀਨੀ ਪੱਧਰ ਤੇ ਹਾਲੇ ਵੀ ਇਹ ਜਿਹੜਾ ਕੋਹੜ ਹੈ, ਉਹ ਪੂਰੀ ਤਰ੍ਹਾਂ ਤੇ ਫੈਲਿਆ ਹੋਇਆ ਹੈ। ਇਸ ਕੋਹੜ ਨੂੰ ਮੁਕਾਉਣ ਵਾਸਤੇ ਬਹੁਤ ਵੱਡੇ ਪੱਧਰ ਦੇ ਉੱਤੇ ਜੰਗ ਲੜਨ ਦੀ ਲੋੜ ਹੈ ਔਰ ਉਸ ਜੰਗ ਨੂੰ ਆਮ ਜਨਤਾ ਦੇ ਸਹਿਯੋਗ ਨਾਲ ਔਰ ਜਿਸ ਨੂੰ ਕਿ ਕਹਿੰਦੇ ਨਾ ਕਿ ਸਰਕਾਰੀ ਤੰਤਰ ਦੀ ਸੋਚ ਤੋਂ ਅਲੱਗ ਹੋ ਕੇ ਜਿੰਨੀ ਦੇਰ ਤੱਕ ਕੋਈ ਵੀ ਸਰਕਾਰ ਨਹੀਂ ਸੋਚੇਗੀ, ਇਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤਾਂ ਕੁੱਲ ਮਿਲਾ ਕੇ ਅੰਕੜੇ, ਸਿਆਸਤ, ਸ਼ਕਤੀ ਪ੍ਰਦਰਸ਼ਨ ਚ ਆਮ ਆਦਮੀ ਪਾਰਟੀ ਜ਼ਰੂਰ ਕਾਮਯਾਬ ਹੋਈ ਹੈ, ਪਰ ਜ਼ਮੀਨੀ ਪੱਧਰ ਤੇ ਹਾਲੇ ਵੀ ਇਹ ਚੈਲੰਜ ਬਹੁਤ ਵੱਡਾ ਹੈ, ਜਿਸ ਨੂੰ ਕਿ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ ਔਰ ਬੀਤੇ ਦਿਨੀਂ ਅੰਮ੍ਰਿਤਸਰ 'ਚ ਮਾਮਲਾ ਆਇਆ ਸੀ, ਜਿੱਥੇ ਕਿ ਇੱਕ ਪੁਲਿਸ ਵਾਲੇ ਦਾ ਬੇਟਾ ਜਦੋਂ ਜਿਹੜਾ ਹੈ ਉਹਦੀ ਜਾਨ ਚਲੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਠੀਕ ਹੈ ਉਹਦੇ ਵੱਲੋਂ ਮਾਫੀ ਮੰਗੀ ਗਈ, ਲੇਕਿਨ ਸੱਚ ਇਹ ਹੈ ਕਿ ਉਹਦਾ ਮੁੰਡਾ ਉਸ ਬੁਰਾਈ ਜਿਹਦੇ ਖਿਲਾਫ ਅੱਜ ਰੈਲੀ ਕੀਤੀ ਗਈ ਹੈ, ਉਹਦੀ ਭੇਟ ਚੜ੍ਹਿਆ। ਉੱਥੋਂ ਦੀ ਸਾਫ਼ ਜ਼ਾਹਰ ਹੁੰਦਾ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਇਸ ਦੀ ਸਪਲਾਈ ਨਹੀਂ ਰੁਕੀ। ਜ਼ਮੀਨੀ ਪੱਧਰ ਤੇ ਜਿਹੜਾ ਲੋਕਲ ਲੈਵਲ ਤੇ ਜਿਹੜੀ ਡਰੱਗ ਤਿਆਰ ਹੋ ਰਹੀ ਹੈ, ਉਹਦੇ ਤੇ ਕੰਮ ਕਰਨ ਦੀ ਲੋੜ ਹੈ। ਹੈਰੋਇਨ ਦੇ ਨਾਲ ਆਂਦੀ ਹੈ ਤੇ ਦਿੱਲੀ ਚਲੇ ਜਾਂਦੀ ਹੈ, ਉਹਦੇ ਨਾਲ ਪੰਜਾਬ ਇੱਕ ਜਸਟ ਇੱਕ ਰੂਟ ਦੇ ਤੌਰ ਦੇ ਉੱਤੇ ਬਣਿਆ ਹੈ। ਪੰਜਾਬ ਦੇ ਵਿੱਚ ਉਹਦੀ ਕੰਜ਼ੰਪਸ਼ਨ ਬਹੁਤ ਘੱਟ ਹੈ, ਬਾਹਰ ਬਹੁਤ ਜ਼ਿਆਦਾ। ਉਸ ਤੋਂ ਬਾਅਦ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਉਹ ਦੂਸਰੇ ਦੇਸ਼ਾਂ 'ਚ ਜਾਂ ਦੂਜੇ ਸੂਬਿਆਂ 'ਚ ਜਾ ਰਹੀ ਹੈ। ਪਰ ਜਿਹੜੀ ਜ਼ਮੀਨੀ ਪੱਧਰ ਦੇ ਉੱਤੇ ਜਿਹੜਾ ਘਰ ਘਰ ਦੇ ਵਿੱਚ ਇਸ ਵੇਲੇ ਜਿਹੜਾ ਨਸ਼ਾ ਵੜਿਆ, ਉਹਨੂੰ ਖਤਮ ਕਰਨ ਦੀ ਲੋੜ ਹੈ। ਉਸ ਦੇ ਵਿੱਚ ਹਾਲੇ ਵੀ ਕੰਮ ਕਰਨ ਦੀ ਲੋੜ ਹੈ। ਇਕੱਲੀ ਰੈਲੀਆਂ ਨਾਲ ਨਸ਼ਾ ਨਹੀਂ, ਬਲਕਿ ਕੰਮ ਕਰਨ ਦੇ ਨਾਲ ਨਸ਼ਾ ਮੁੱਕੇਗਾ ਜੀ।
ਜਨਤਾ ਦੀਆਂ ਕਮੇਟੀਆਂ ਬਣਾਉਣ ਦੀ ਵੀ ਗੱਲ ਅੱਜ ਕੀਤੀ ਗਈ ਹੈ ਰੈਲੀ ਦੇ ਵਿੱਚ।
ਦੇਖੋ, ਜਿਹੜੀ ਆ VDC ਉਹ ਕਹਿ ਰਹੇ ਨੇ, ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ। ਦੇਖੋ, ਉਸ ਦੇ ਵਿੱਚ ਦੇਖੋ, ਪਿੰਡ ਦੇ ਵਿੱਚ ਨਾ ਇੱਕ ਸ਼ਰਮ ਬੜੀ ਵੱਡੀ ਮਾਰ ਖਾਂਦੀ। ਤੁਸੀਂ ਅਕਸਰ ਪੇਂਡੂ ਬੰਦੇ ਨੂੰ ਦੇਖ ਲਓ, ਉਹਨੂੰ ਪਤਾ ਜ਼ਰੂਰ ਹੁੰਦਾ ਕਿ ਸਾਡੇ ਪਿੰਡ 'ਚ ਨਸ਼ਾ ਕੌਣ ਵੇਚਦਾ, ਲੇਕਿਨ ਨਾਮ ਨਹੀਂ ਲੈਂਦੇ। ਪਤਾ ਉਹਨਾਂ ਨੂੰ ਸਭ ਕੁਝ ਹੁੰਦਾ। ਦੇਖੋ, ਵਿਲੇਜ ਡਿਫੈਂਸ ਕਮੇਟੀਆਂ ਦਾ ਫਾਇਦਾ ਤਦ ਹੋਏਗਾ ਜਦ ਵਿਲੇਜ ਡਿਫੈਂਸ ਕਮੇਟੀਆਂ ਦੇ ਬੈਕਅਪ ਦੇ ਵਿੱਚ ਪੁਲਿਸ ਤੰਤਰ ਪੂਰਨ ਤਰੀਕੇ ਦੇ ਨਾਲ ਹੋਏਗਾ, ਪੁਲਿਸ ਦੇ ਵੱਡੇ ਅਫਸਰ ਹੋਣਗੇ, SHO ਹੋਏਗਾ ਜਾਂ ਉਹ ਚੀਜ਼ਾਂ ਹੋਣਗੀਆਂ, ਤੇ ਤਦ ਉਹ ਡਿਫੈਂਸ ਕਮੇਟੀਆਂ ਆਪਣਾ ਕੰਮ ਕਰਦੀਆਂ ਨਜ਼ਰ ਆਉਣਗੀਆਂ, ਜਿਹਦੇ ਨਾਲ ਕਿ ਜਿਹੜਾ ਜ਼ਮੀਨੀ ਪੱਧਰ ਤੇ ਜਿਸ ਨੂੰ ਅਸੀਂ ਰੋਕ ਸਕਦੇ ਹਾਂ। ਦੇਖੋ, ਪੁਲਿਸ ਨੂੰ ਇਨਾਮ ਦੇਣੇ, ਪੁਲਿਸ ਚੰਗਾ ਕੰਮ ਕਰ ਰਹੀ ਹੈ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਕਿ ਅਸੀਂ ਕਹੀਏ ਕਿ ਪੁਲਿਸ ਹੀ ਸਭ ਕੁਝ ਕਰ ਰਹੀ ਹੈ। ਪੁਲਿਸ ਚੰਗਾ ਕੰਮ ਕਰ ਰਹੀ ਹੈ, ਬਟ ਚੱਕਰ ਹੈ ਕਿ ਇਸ ਦਾ ਮੈਨਸ ਬਹੁਤ ਵੱਡਾ ਹੋ ਚੁੱਕਾ ਹੈ। ਅੱਜ ਇਸ ਦੀ ਪੂਰਤੀ ਵਾਸਤੇ ਜਾਂ ਗੈਂਗਸਟਰਵਾਦ ਦੇ ਜਿਹੜੇ ਦੋ ਨਿਸ਼ਾਨੇ ਨੇ, ਇਸ ਦੇ ਵਿੱਚ ਲੋਕ ਹਰ ਰੋਜ਼ ਇੰਡਲਜ ਹੋ ਰਹੇ ਨੇ। ਤੁਸੀਂ ਦੇਖੋ, ਕਈ ਲੋਕ ਫੜੇ ਜਾ ਰਹੇ ਨੇ, ਪੁਲਿਸ ਕੰਮ ਕਰ ਰਹੀ ਹੈ।
ਪਰ ਫਿਰ ਵੀ ਤਸਕਰਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਉਹਦਾ ਕਾਰਨ ਕੀ ਹੈ? ਇਹਦਾ ਕਾਰਨ ਇਕੱਲੀਆਂ ਰੈਲੀਆਂ ਨਹੀਂ ਹੈ। ਜਿੰਨੀ ਦੇਰ ਤੱਕ ਇੱਥੇ ਜੌਬਸ ਪ੍ਰੋਵਾਈਡ ਨਹੀਂ ਕਰਾਈਆਂ ਜਾਣਗੀਆਂ, ਬੇਰੁਜ਼ਗਾਰੀ ਨੂੰ ਦੂਰ ਨਹੀਂ ਕੀਤਾ ਜਾਏਗਾ, ਉਨੀ ਦੇਰ ਤੱਕ ਇਹਨਾਂ ਰੈਲੀਆਂ ਦਾ ਜਾਂ ਇਹਨਾਂ ਅੰਕੜਿਆਂ ਦਾ ਕੋਈ ਬੈਨੀਫਿਟ ਨਹੀਂ ਹੈ। ਇਹਦੇ ਵਾਸਤੇ ਜਿੰਨੀ ਦੇਰ ਤੱਕ ਅਸੀਂ ਆਪਣੇ ਬੱਚਿਆਂ ਨੂੰ ਸਕਿੱਲ ਐਜੂਕੇਸ਼ਨ ਦੇ ਨਾਲ ਅੱਗੇ ਨਹੀਂ ਲੈ ਕੇ ਆਵਾਂਗੇ, ਉਨੀ ਦੇਰ ਤੱਕ ਕੰਮ ਨਹੀਂ ਚੱਲੇਗਾ। ਪਰ ਫਿਲਹਾਲ ਸਰਕਾਰੀ ਤੌਰ ਦੇ ਉੱਤੇ ਇਹ ਇੱਕ ਰੈਲੀ ਸੀ 2027 ਦੀ ਚੋਣਾਂ ਤੋਂ ਪਹਿਲਾਂ, ਔਰ ਸਾਰੀ ਪਾਰਟੀਆਂ ਨੂੰ ਸੁਨੇਹਾ ਸੀ, ਕਹਿੰਦੇ ਜੀ ਕਿ ਕਹਿੰਦੇ ਮੈਨੂੰ ਤਾਂ ਲੋਕ ਸਵੇਰੇ ਉੱਠ ਕੇ ਲੋਕੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਪਰ ਸਵਾਲ ਇਹ ਵਾ ਕਿ ਆਖਿਰਕਾਰ ਬਾਕੀ ਸਿਆਸੀ ਪਾਰਟੀਆਂ ਨੂੰ ਇੱਕ ਸੁਨੇਹਾ ਕਿ ਅਸੀਂ ਤਿਆਰ ਹਾਂ, ਹੁਣ ਆਵਾਜ਼ ਤੁਹਾਡੀ ਹੈ, ਕਿਉਂਕਿ ਇਸ ਵਾਰ ਤਿੰਨ ਪਾਰਟੀਆਂ ਹਰ ਕਿਸੇ ਦੇ ਅੱਗੇ ਨੇ। ਅਗਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਆਪੋਜ਼ਿਟ ਕਾਂਗਰਸ ਵੀ ਹੈ, ਬੀਜੇਪੀ ਤੇ ਅਕਾਲੀ ਦਲ ਵੀ ਹੈ। ਸੋ ਅਗਰ ਰਾਜਨੀਤਿਕ ਦ੍ਰਿਸ਼ਟੀ ਦੇਖਿਆ ਜਾਵੇ ਤਾਂ ਇੱਕ ਵੱਡਾ ਮੈਟਰ ਹੈ ਔਰ ਇਹ ਇੱਕ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਹੈ। ਬਾਕੀ ਜੇ ਤੁਸੀਂ ਕਹੋ ਕਿ ਇਹਦੇ ਨਾਲ ਕੋਈ ਨਸ਼ਾ ਖਤਮ ਹੋਏਗਾ, I think ਇਹ ਕਹਿਣਾ ਬਹੁਤ ਗਲਤ ਹੋਏਗਾ, ਕਿਉਂਕਿ ਇਸ ਦੇ ਵਾਸਤੇ ਬਹੁਤ ਵੱਡੇ ਪੱਧਰ ਤੇ ਕੰਮ ਕਰਨ ਦੀ ਲੋੜ ਹੈ। ਉਹਦੇ ਵਿੱਚ ਸ਼ਾਇਦ ਸਰਕਾਰ ਹਾਲੇ ਕਾਫੀ ਪਿੱਛੇ ਨਜ਼ਰ ਆ ਰਹੀ ਹੈ।
ਤਾਂ ਨਸ਼ਾ ਖਤਮ ਕਿਵੇਂ ਹੋਏਗਾ? ਕਿਉਂਕਿ ਰੈਲੀ ਦੇ ਦੁਆਰਾ ਤਾਂ ਇਹੀ ਜੋ ਆਪਣੀਆਂ ਅਚੀਵਮੈਂਟਸ ਆਮ ਆਦਮੀ ਪਾਰਟੀ ਦੇ ਵੱਲੋਂ ਦੱਸੀਆਂ ਗਈਆਂ ਨੇ, ਇਹੀ ਦੱਸਿਆ ਗਿਆ ਕਿ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਜੋ ਕੀਤਾ ਹੈ ਸਾਡੀਆਂ ਸਰਕਾਰਾਂ ਨੇ ਕੀਤਾ, ਅਸੀਂ ਨਸ਼ਾ ਖਤਮ ਕਰਨ 'ਚ ਕਾਮਯਾਬ ਹੋਏ ਹਾਂ।
ਦੇਖੋ, ਆਮ ਜਨਤਾ ਕੋਲ ਅਗਰ ਜਾ ਕੇ ਪੁੱਛੋਗੇ ਨਾ, ਦੇਖੋ, ਹਰ ਸ਼ਹਿਰ ਦੇ ਵਿੱਚ ਕੁਝ ਸਲਮ ਏਰੀਆਜ਼ ਹੁੰਦੇ ਨੇ, ਉਹ ਸਲਮ ਏਰੀਆਜ਼ ਦੇ ਵਿੱਚ ਕੰਮ ਕਰਨ ਦੀ ਲੋੜ ਹੈ। ਉਹ ਇਲਾਕੇ ਜਿੱਥੇ ਕਿ ਐਜੂਕੇਸ਼ਨ ਦਾ ਲੈਵਲ ਘੱਟ ਹੈ, ਉੱਥੇ ਅੱਜ ਵੀ ਜਾ ਕੇ ਤੁਸੀਂ ਦੇਖੋ, ਇਸ ਚੀਜ਼ ਦੀ ਭਰਮਾਰ ਨਜ਼ਰ ਆਏਗੀ। ਜਿਹੜੇ ਬਾਈਪਾਸ ਤੋਂ ਬਾਹਰ ਦੇ ਏਰੀਆ ਨੇ, ਉੱਥੇ ਅੱਜ ਵੀ ਲੋਕ ਜਿਹੜੇ ਨੇ ਇਸ ਦੇ ਨਾਲ ਪ੍ਰਭਾਵਿਤ ਨਜ਼ਰ ਆ ਰਹੇ ਨੇ। ਇਹ ਗੱਲ ਸਰਕਾਰ ਨੂੰ ਸਮਝਣੀ ਪਏਗੀ। ਉਹਦੇ ਵਾਸਤੇ ਅਸੀਂ ਜਿੰਨੀ ਦੇਰ ਤੱਕ ਆਪਣੀ ਸਰਕਾਰੀ ਸਕੂਲ ਦੀ ਐਜੂਕੇਸ਼ਨ ਨੂੰ ਅਪਗ੍ਰੇਡ ਨਹੀਂ ਕਰਾਂਗੇ, ਉਨੀ ਦੇਰ ਤੱਕ ਇਸ ਮੈਨੇਸ ਨੂੰ ਆਪਾਂ ਖਤਮ ਨਹੀਂ ਕਰ ਸਕਦੇ। ਸਰਕਾਰ ਕੋਈ ਵੀ ਆ ਜਾਏ, ਅਸੀਂ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਸਾਰੀਆਂ ਸਰਕਾਰਾਂ ਦੀ, ਚਾਹੇ ਉਹ ਆਮ ਆਦਮੀ ਪਾਰਟੀ ਸਰਕਾਰ ਹੈ, ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਅਕਾਲੀ ਦਲ ਦੀ ਰਹੀ, ਕਦੀ ਭਾਜਪਾ ਦੀ ਰਹੀ ਹੈ। ਦੇਖੋ, ਇਹ ਸ਼ਕਤੀ ਪ੍ਰਦਰਸ਼ਨ ਨਾਲ ਅਸੀਂ ਲੋਕਾਂ ਨੂੰ ਅਟਰੈਕਟ ਕਰ ਰਹੇ ਹਾਂ। ਇਸ ਵੇਲੇ ਜਿਹੜੀ ਪਾਲਿਸੀ ਅੱਜ ਦੀ ਡੇਟ 'ਚ ਰਾਜਨੀਤਿਕ ਪਾਰਟੀਆਂ ਦੀ ਹੈ ਨਾ, ਉਹ ਅਟਰੈਕਟ ਕਰਨ ਦੀ ਹੈ।
ਜਨਤਾ ਦਾ ਜਮਾਵੜਾ ਜੋ ਹੈ ਉਹ ਇਕੱਠਾ ਕੀਤਾ।
ਜਨਤਾ ਦਾ ਜਮਾਵੜਾ, ਜਾ ਕੇ ਭਾਸ਼ਣ ਦੇਣੇ, ਇਹ ਸਭ ਪਾਰਟੀਆਂ ਕਰ ਰਹੀਆਂ। ਦੇਖੋ, ਅਸੀਂ ਇਕੱਲੀ ਆਮ ਆਦਮੀ ਪਾਰਟੀ ਨੂੰ ਨਹੀਂ ਕਹਿ ਰਹੇ, ਭਾਜਪਾ ਵੀ ਇਹੀ ਕਰ ਰਹੀ ਹੈ। ਭਾਜਪਾ ਆਏਗੀ, ਉਹ ਕਹੇਗੀ ਨਸ਼ਾ ਬਹੁਤ ਚੱਲ ਰਿਹਾ ਜੀ, ਕਾਂਗਰਸ ਆਏਗੀ, ਉਹ ਕਰ ਰਿਹਾ। ਪਰ ਅਲਟੀਮੇਟਲੀ ਇਹਦਾ ਸੋਲੂਸ਼ਨ ਰੈਲੀਆਂ ਨਹੀਂ ਨੇ। ਇਸ ਨੂੰ ਖਤਮ ਕਰਨ ਵਾਸਤੇ ਰੈਲੀਆਂ ਇਕੱਲਾ ਸੋਲੂਸ਼ਨ ਨਹੀਂ ਹੈ। ਇਹਦੇ ਵਾਸਤੇ ਆਮ ਜਨਤਾ ਨੂੰ ਐਜੂਕੇਟ ਕਰਨਾ, ਆਮ ਜਨਤਾ ਨੂੰ ਰੋਜ਼ਗਾਰ ਦੇ ਸਾਧਨ ਉਪਲਬਧ ਕਰਾਉਣਾ, ਆਮ ਜਨਤਾ ਨੂੰ ਜਿਹੜੀ ਉਹਨਾਂ ਦੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾਂ ਕਸਬਿਆਂ ਦੇ ਵਿੱਚ ਜਿਹੜੀ ਇੱਕ ਬੁਰੀ ਲਤ ਲੱਗੀ ਹੈ, ਉਸ ਤੋਂ ਬਾਹਰ ਕੱਢਣ ਦੀ ਲੋੜ ਹੈ। ਉਹਦੇ ਨਾਲ ਅਸੀਂ ਨਸ਼ਾ ਜ਼ਰੂਰ ਖਤਮ ਕਰ ਸਕਦੇ ਹਾਂ। ਜੇਕਰ ਅਸੀਂ ਕਹੀਏ ਕਿ ਆਪਾਂ ਲਗਾਤਾਰ ਗੱਲਾਂ ਕਰਕੇ ਨਸ਼ਾ ਮੁਕਾ ਦਾਂਗੇ, ਤਾਂ ਗੱਲਾਂ ਤੁਸੀਂ ਭਾਵੇਂ ਜਿੰਨੀਆਂ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਸਿਆਸੀ ਰੈਲੀਆਂ ਕਰ ਲਓ, ਜਿੰਨੇ ਮਰਜ਼ੀ ਇੱਦਾਂ ਦੇ ਇਵੈਂਟ ਕਰ ਲਓ, ਇਹ ਇਵੈਂਟ ਬੇਸਡ ਹੈ। ਇਵੈਂਟ ਨਾਲ ਨਸ਼ਾ ਖਤਮ ਨਹੀਂ ਹੋਏਗਾ। ਨਸ਼ਾ ਖਤਮ ਕਰਨ ਵਾਸਤੇ ਜ਼ਮੀਨ ਤੇ ਆਉਣਾ ਪਏਗਾ। ਜ਼ਮੀਨ ਤੇ ਉੱਤਰ ਪੱਧਰ ਕੇ ਜਿਹੜੇ ਸਾਡੇ ਸਲਮ ਇਲਾਕੇ ਨੇ ਜਾਂ ਜਿਹੜੇ ਸਾਡੇ ਲੋਕ ਇਸ ਤੋਂ ਬਾਅਦ ਜਿਹੜੇ ਰੋਜ਼-ਰੋਜ਼ ਨਵੇਂ ਲੋਕ ਸ਼ਿਕਾਰ ਹੋ ਰਹੇ ਨੇ, ਉਹਨਾਂ ਨੂੰ ਰੋਕਣਾ ਪਏਗਾ। ਸਪਲਾਈ ਚੇਨ ਦੀ ਬਹੁਤ ਰਫਤਾਰ ਹੈ, ਮੈਡੀਕਲ ਨਸ਼ਾ ਹੈ, ਬਹੁਤ ਤਰ੍ਹਾਂ ਦੇ ਨਸ਼ੇ ਬਾਜ਼ਾਰ 'ਚ ਵਿਕ ਰਹੇ ਨੇ ਔਰ ਉਸ ਦੇ ਉੱਤੇ ਕਾਬੂ ਕਰਨ ਦੀ ਲੋੜ ਹੈ। ਜਿੰਨੀ ਦੇਰ ਉਹਦੇ ਤੇ ਕਾਬੂ ਨਹੀਂ ਹੋਏਗਾ, ਇਹ ਨਸ਼ਾ ਖਤਮ ਨਹੀਂ ਹੋ ਸਕਦਾ। ਸੋ ਕੁੱਲ ਮਿਲਾ ਕੇ ਸਿਆਸਤ ਜ਼ਰੂਰ ਚੱਲਦੀ ਰਹੇਗੀ, ਲੋਕ ਪਿਸਦੇ ਰਹਿਣਗੇ ਔਰ ਜਿਹੜੀ ਸਟੇਜ ਤੇ ਲੋਕ ਦੇਖ ਕੇ ਥੱਲੇ ਨਾਅਰੇ ਲਾਉਣ ਵਾਲੇ, ਜੈਕਾਰੇ ਲਾਉਣ ਵਾਲੇ ਜਾਂ ਤੌੜੀਆਂ ਮਾਰਨ ਵਾਲੇ ਬੰਦੇ ਨਜ਼ਰ ਆਉਣਗੇ ਔਰ ਉਹੀ ਇਹਦੀ ਸਿਆਸਤ ਚੱਲੇਗੀ। ਲੇਕਿਨ ਗੰਭੀਰਤਾ ਸ਼ਾਇਦ ਕਿਸੇ ਦੀ ਨਜ਼ਰ ਨਹੀਂ ਆ ਰਹੀ ਔਰ ਉਸ ਗੰਭੀਰਤਾ ਨੂੰ ਅੱਜ ਚੈੱਕ ਕਰਨ ਦੀ ਲੋੜ ਹੈ, ਜਿਹਦੇ ਨਾਲ ਕਿ ਇਹਦੇ ਤੇ ਕਾਬੂ ਪਾਇਆ ਜਾ ਸਕੇ ਜੀ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਸ ਤਰ੍ਹਾਂ ਰੈਲੀਆਂ ਤਾਂ ਕੱਢੀਆਂ ਜਾ ਰਹੀਆਂ ਨੇ, ਲੇਕਿਨ ਸਵਾਲ ਇਹੀ ਖੜਾ ਹੁੰਦਾ ਹੈ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੱਢੀ ਜਾਂਦੀ ਹੈ, ਕਿ ਇਸ ਰੈਲੀਆਂ ਦੇ ਨਾਲ ਨਸ਼ਾ ਖਤਮ ਹੋ ਰਿਹਾ ਹੈ? ਜ਼ਮੀਨੀ ਪੱਧਰ ਤੇ ਜੋ ਹੈ ਉਹ ਕੰਮ ਕੀਤਾ ਜਾ ਰਿਹਾ ਹੈ। ਸਵਾਲ ਇੱਕ ਸਰਕਾਰ ਦੇ ਲਈ ਨਹੀਂ ਹੈ, ਸਾਰੀਆਂ ਪਾਰਟੀਆਂ ਦੇ ਲਈ ਹੈ, ਚਾਹੇ ਮੌਜੂਦਾ ਸਰਕਾਰ ਹੈ, ਚਾਹੇ ਕੋਈ ਵੀ ਪਾਰਟੀ ਹੈ। ਸਵਾਲ ਇੱਕ ਹੀ ਹੈ ਕਿ ਸੱਚਮੁੱਚ ਜ਼ਮੀਨੀ ਪੱਧਰ ਤੇ ਨਸ਼ਾ ਜੋ ਹੈ ਉਹ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋ ਰਿਹਾ ਹੈ ਜਾਂ ਨਹੀਂ।